ਹਾਂਜੀ ਭਰਾਵੋ, ਆਪਾਂ ਖੜ੍ਹੇ ਆ PR 131 variety ਦੇ ਵਿੱਚ। ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਬੌਨੇ ਰੋਗ ਦਾ ਕੀ ਹਾਲ ਆ। ਹੁਣ ਅੱਜ ਹੈਗੀ ਆ 20 ਸਤੰਬਰ 2025 ਤੇ 1 ਜੁਲਾਈ ਦਾ ਇਹ ਝੋਨਾ ਲੱਗਿਆ ਵਾ, ਤੇ ਇਹ ਲਗਭਗ 90-95% ਆ ਜਿਹੜੀ ਆਪਣੀ ਜੀਰੀ ਨਿੱਸਰ ਚੁੱਕੀ ਆ 131। ਤੇ ਹੁਣ ਇਸ ਵਿੱਚ ਆਪਾਂ ਤੁਹਾਨੂੰ ਬੌਨੇ ਰੋਗ ਵਾਲੇ ਬੂਟੇ ਦਿਖਾਉਂਦੇ ਆ, ਉਹ ਵੀ ਨਿੱਸਰ ਰਹੇ ਆ। ਹੁਣ ਆਹ ਦੋ ਤਿੰਨ ਬੂਟੇ ਸਾਈਡ ਤੇ ਬੌਨੇ ਰੋਗ ਵਾਲੇ ਸੀ, ਇਹ ਵੀ ਨਿੱਸਰ ਰਹੇ ਆ। ਤੇ ਉਹ ਇੱਕ ਬੌਨੇ ਰੋਗ ਵਾਲਾ ਬੂਟਾ ਉਹ ਹੇਠਾਂ ਹੀ ਰਹਿ ਗਿਆ, ਆ ਖੜਾ, ਉਹ ਤੁਸੀਂ ਦੇਖ ਵੀ ਸਕਦੇ ਹੋ। ਤੇ ਪਹਿਲਾਂ 5% ਬੌਨਾ ਰੋਗ ਸੀ, ਹੁਣ ਬੂਟੇ ਨਿੱਸਰਨ ਲੱਗ ਗਏ ਤੇ ਬਰਾਬਰ ਹੋਣ ਲੱਗ ਗਏ ਬੂਟੇ। ਆਹ ਦੇਖੋ, ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਉਹ ਦੋ ਬੂਟੇ ਇਹ ਨਿੱਸਰ ਰਹੇ ਆ, ਇੱਧਰ ਵੀ ਤਿੰਨ ਚਾਰ ਬੂਟੇ ਆ। ਪਹਿਲਾਂ ਜੀਰੀ ਦੇ ਵਿੱਚ ਜਦੋਂ ਅੱਜ ਤੋਂ 15-20 ਦਿਨ, 20 ਦਿਨ ਪਹਿਲਾਂ 5% ਬੌਨਾ ਰੋਗ ਸੀ ਇਸ 'ਚ, 100 ਮਗਰ 5% ਬੌਨਾ ਰੋਗ ਸੀ, ਬੌਨੇ ਬੂਟੇ ਸੀ 31 ਦੇ ਵਿੱਚ। ਤੇ ਪਰ ਹੁਣ ਇਹ ਘਟ ਕੇ 1% ਰਹਿ ਗਏ ਆ, ਕਿਉਂਕਿ ਜਿਹੜੇ ਬੌਨੇ ਸੀ ਬਹੁਤ ਬੂਟੇ ਵਿੱਚ ਬਰਾਬਰ ਹੀ ਹੋ ਗਏ, ਉਹਨਾਂ ਦਾ ਪਤਾ ਹੀ ਨਹੀਂ ਲੱਗ ਰਿਹਾ। ਕਈ ਥਾਵਾਂ ਤੇ ਇਹ ਬੌਨੇ ਰੋਗ ਦੀ ਇੰਨੀ ਜ਼ਿਆਦਾ ਗੰਭੀਰ ਸਮੱਸਿਆ ਆਈ ਤੇ ਉੱਥੇ ਕਿਸਾਨਾਂ ਨੂੰ ਖੇਤ ਵਾਹੁਣੇ ਪੈ ਗਏ। ਤੇ ਹੁਣ ਜਿਹੜਾ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਵੀ ਦੱਸ ਦਿੰਦਾ, ਮੇਰਾ ਪਿੰਡ khudi khurd, ਜ਼ਿਲ੍ਹਾ ਬਰਨਾਲਾ। ਤੇ ਇੱਥੇ ਬਹੁਤ ਲੋਕਾਂ ਦੀ 131 ਵੈਰਾਈਟੀ ਲੱਗੀ ਆ। ਵਾਹੀ ਤਾਂ ਅਜੇ ਤੱਕ ਕਿਸੇ ਨੇ ਨਹੀਂ, ਪਰ 5-4% ਸਾਰੇ ਹੀ ਕਹਿ ਰਹੇ ਆ ਵੀ ਬੌਨੇ ਬੂਟੇ ਹੈਗੇ ਆ ਇਹਦੇ ਵਿੱਚ। ਬੌਨੇ ਬੂਟੇ ਹੋਰ ਵੈਰਾਈਟੀਆਂ 'ਚ ਵੀ ਹੈਗੇ ਆ, 1847 'ਚ ਵੀ ਹੈਗੇ ਆ, ਬਾਸਮਤੀ 'ਚ, ਤੇ ਹੋਰ ਕਈ ਵੈਰਾਈਟੀਆਂ 'ਚ ਵੀ ਸੁਣਨ 'ਚ ਆਇਆ, ਪੂਸ਼ਾ ਪਾਸ਼ਾ 'ਚ ਵੀ ਸੁਣਨ 'ਚ ਆਇਆ ਵੀ ਹੈਗੇ ਆ, ਕਿਉਂਕਿ ਇਹ ਤਾਂ ਇੱਕ ਵਾਇਰਸ ਆ, ਕਿਸੇ ਵੀ ਝੋਨੇ ਨੂੰ ਆ ਸਕਦਾ, ਜਿਹੜਾ ਕਿ ਚਿੱਟੇ ਮੱਛਰ ਰਾਹੀਂ ਫੈਲ ਰਿਹਾ। ਤੇ ਪਰ ਲੱਗਦਾ ਵੀ ਇਹ ਬੂਟੇ ਹੁਣ ਨਿੱਸਰ ਜਾਣ, ਨਿੱਸਰ ਗਏ ਤੇ ਹੋ ਸਕਦਾ ਵੀ ਫਲ ਸਹੀ ਆਵੇ। ਬਾਕੀ 10 ਦਿਨਾਂ ਨੂੰ ਆਪਾਂ ਤੁਹਾਨੂੰ ਦੁਬਾਰੇ ਸਥਿਤੀ ਦਿਖਾਵਾਂਗੇ ਵੀ ਬੂਟੇ ਨਿੱਸਰ ਕੇ ਇਹਨਾਂ ਦਾਣਿਆਂ 'ਚ ਵਜਨ ਬਣਿਆ ਜਾਂ ਫੋਕ ਹੀ ਰਹਿ ਗਈ। ਤੇ ਉਸ ਤੋਂ ਬਾਅਦ ਝਾੜ ਵੇਲੇ ਵੀ ਆਪਾਂ, ਹਾਂ, ਵੱਢਣ ਵੇਲੇ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਝਾੜ ਆਉਂਦਾ ਇਸ ਦਾ। ਸੋ ਧੰਨਵਾਦ ਭਰਾਵੋ।